ਇਸ ਧਰਤੀ ਦੇ ਉੱਤੇ ਪੰਜਾਬ ਦੀ ਧਰਤੀ ਦੇ ਉੱਤੇ ਕਾਂਗਰਸ ਤੇ ਅਕਾਲੀ ਦਲ ਬਾਦਲ ਇਹ ਦੋਨਾਂ ਪਾਰਟੀਆਂ ਨੇ ਹਮੇਸ਼ਾ ਕਦੀ ਬਾਰੋ ਬਾਰੀ ਆਪਣੀਆਂ ਸਰਕਾਰਾਂ ਤਾਂ ਬਣਾਈਆਂ ਪਰ ਪੰਜਾਬ ਨੂੰ ਕੁਝ ਨਹੀਂ ਦਿੱਤਾ ਤੇ ਜੋ ਬਦਲਾਅ ਦਾ ਨਾਰਾ ਦਿੱਤਾ ਸੀ ਕਿ ਸ਼ਾਇਦ ਪੰਜਾਬ 'ਚ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਤੇ ਇਹ ਪਿਸ ਪਾਰਟੀ ਨੂੰ ਅਕੇ ਲੈਂਦਾ ਬੜੀ ਮਿਹਨਤ ਨਾਲ ਇਹ ਸਰਕਾਰ ਤੱਕ ਪਹੁੰਚਾਈ ਪਰ ਉਹ ਤੋਂ ਬਾਅਦ ਜੋ ਕੁਝ ਇਹਨਾਂ ਦੀਆਂ ਸਾਹਮਣੇ ਆ ਸਾਰਿਆਂ ਦੇ ਕਿ ਲੋਕ ਪੰਜਾਬ ਦੇ ਲੋਕ ਸਾਰੇ ਲੋਕ ਜਿਹੜੇ ਪਛੋਹ ਦੇ ਅਧਾਰ ਸੀ ਜਿਨ੍ਹਾਂ ਨੇ ਕੰਮ ਕੀਤਾ ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਕਿਹੜੀਆਂ ਪਾਰਟੀਆਂ ਦਿੱਲੀ ਤੋਂ ਕਾਂਗਰਸ ਤੇ ਬੀਜੇਪੀ ਚੱਲਦੀ ਸੀ ਤੇ ਜਿਹੜੀ ਇਹ ਤੀਸਰੀ ਪਾਰਟੀ ਸਾਡੇ ਕੋਲ ਆਮ ਆਦਮੀ ਪਾਰਟੀ ਆਈ ਆ ਇਹਦਾ ਵੀ ਜਿੰਨਾ ਸਿਸਟਮ ਹੈ ਉਹ ਸਾਰੇ ਦਾ ਸਾਰਾ ਸੈਂਟਰ ਦੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਹੈਗੀਆਂ ਸੀ ਸੈਂਟਰ ਦੀਆਂ ਕੇਂਦਰੀ ਪਾਰਟੀਆਂ ਉਹਨਾਂ ਤੋਂ ਕੋਈ ਵੱਖਰਾ ਨਹੀਂ ਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ ਉੱਟਣ ਤੋਂ ਸਵਾਏ ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਵਾਏ ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਅੱਜ ਪੰਜਾਬ ਦੇ ਅੰਦਰ ਕਿੱਡੀ ਵੱਡੀ ਇੱਕ ਫਸਟ ਰੇਟ ਰਚਨ ਹੋ ਰਹੀ ਆ ਲੋਕਾਂ ਦੇ ਮਨਾਂ ਦੇ ਵਿੱਚ ਕਿਸ ਪਾਰਟੀ ਪ੍ਰਤੀ ਕੀ ਲੈ ਕੇ ਬੈਠੇ ਨੇ ਜੋ ਦਿੱਲੀ ਤੋਂ ਜੋ ਵੀ ਪਾਰਟੀਆਂ ਚੱਲਦੀਆਂ ਨੇ ਤੁਸੀਂ ਸਭ ਜਾਣਦੇ ਹੋ ਪੰਜਾਬ ਦਾ ਕਦੇ ਵੀ ਉਹ ਭਲਾ ਨਹੀਂ ਕਰ ਸਕਦੀਆਂ ਇਹ ਸਾਰੀਆਂ ਚੀਜ਼ਾਂ ਵੇਖ ਕੇ ਅਸੀਂ ਅੱਜ ਜਿਹੜਾ ਆ ਆਮ ਆਦਮੀ ਪਾਰਟੀ ਨਾਲ ਰਲਦਾ ਕਹਿ ਕੇ ਅਸੀਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜਿਹੜਾ ਚੱਲਣ ਦਾ ਉਹ ਫੈਸਲਾ ਲਿਆ ਵਾ ਪਰ ਅੱਜ ਹੱਦ ਹੋ ਗਈ ਰਾਜ ਸਭਾ ਦੀਆਂ ਟਿਕਟਾਂ ਕਿਹਨਾਂ ਨੂੰ ਦੇ ਰਹੇ ਨੇ ਜਿਹੜੇ ਹਜ਼ਾਰਾਂ ਕਰੋੜ ਸੰਪਤੀ ਦੇ ਮਾਲਕ ਨੇ ਉਹਨਾਂ ਨੂੰ ਰਾਜ ਸਭਾ ਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਸੋ ਇਹਦਾ ਮਤਲਬ ਇਹ ਹੈ ਕਿ ਇਹ ਬਿਲਕੁਲ ਇੱਥੇ ਪੰਜਾਬ ਦੀ ਧਰਤੀ ਤੇ ਜਿਹੜਾ ਆਮ ਪਿੰਡ ਪੱਦਰ ਤੇ ਜਿਹੜਾ ਜ਼ਮੀਨ ਨਾਲ ਜੁੜਿਆ ਹੋਇਆ ਕੋਈ ਵੀ ਇਨਸਾਨ ਆ ਜਿਹਨੂੰ ਉੱਥੇ ਦੀਆਂ ਪ੍ਰੋਬਲਮਸ ਦਾ ਪਤਾ ਔਰ ਪੰਜਾਬ ਦੇ ਅੰਦਰ ਸਾਨੂੰ ਕੀ ਕਰਨਾ ਚਾਹੀਦਾ ਇਹਨਾਂ ਦੇ ਦਿਲਾਂ 'ਚ ਉਸ ਕਿਸੇ ਵੀ ਇਨਸਾਨ ਦੇ ਲਈ ਕੋਈ ਅਹਿਮੀਅਤ ਨਹੀਂ ਹੈਗੀ ਕਿਉਂਕਿ ਇਹ ਪਾਰਟੀ ਕਹਿੰਦੇ ਆਮ ਆਦਮੀ ਪਾਰਟੀ ਆਈ ਸੀ ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋਗੀ ਅੱਜ بڑے بڑے ਧਰਾੜ ਲੋਕਾਂ ਜਿਹਦਾ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਪੰਜਾਬ ਦੇ ਲਈ ਜਿਹੜੇ ਆਪਣੇ ਆਪ ਨੂੰ ਜੇਲਾ ਦੇ ਵਿੱਚ ਬੰਦ ਕਰਾ ਕੇ ਅੱਜ ਵੀ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ ਸਾਰੀ ਸਾਡੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ ਜਿਹੜੀ ਪੰਜਾਬ ਦੇ ਭਲੇ ਦੇ ਲਈ ਜਿਹੜੀ ਲਾਤ ਦਿਨ ਲੱਗੀ ਹੋਈ ਆ ਅਸੀਂ ਉਹ ਸੋਚ ਸਾਰਾ ਕੁਝ ਵੇਖ ਕੇ ਇਹ ਫੈਸਲਾ ਲਿਆ ਕਿ ਅਸੀਂ ਸਮੁੱਚੀ ਸੰਗਤ ਦੇ ਅਨੁਸਾਰੀ ਨੇ ਫੈਸਲਾ ਲਿਆ ਕਿ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਹਿਯੋਗ ਦੇਾਂਗੇ ਬਹੁਤ ਹੀ ਸਤਿਕਾਰਯੋਗ ਸਾਰੇ ਪੱਤਰਕਾਰ ਵੀਰ ਅਤੇ ਨਾਲ ਆਈ ਹੋਈ ਸਾਡੇ ਪਾਰਟੀ ਦੇ ਅਹੁਦੇਦਾਰ ਅਤੇ ਸਮੂਹ ਸਾਥ ਸੰਗਤ ਜੀ ਆਪ ਸਭ ਨੂੰ ਫਤਿਹ ਬੁਲਾਉਂਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਹ ਬੜੀ ਇੱਕ ਅਹਿਮੀਅਤ ਰੱਖਣ ਵਾਲੀ ਪ੍ਰੈਸ ਕਾਨਫਰੰਸ ਆ ਜਿਹਦੇ ਵਿੱਚ ਅੱਜ ਅਸੀਂ ਤੁਹਾਨੂੰ ਉਹਨਾਂ ਸਾਡੇ ਵੀਰਾਂ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਆਮ ਆਦਮੀ ਪਾਰਟੀ ਦੇ ਵੱਲ ਇੱਕ ਬੜੀਆਂ-ਬੱਡੀਆਂ ਆਸ਼ਾਵਾਂ ਲੈ ਕੇ 2022 ਵਿੱਚ ਗਏ ਸੀ ਤੇ ਬਹੁਤ ਸਾਰੇ ਵੀਰ ਉਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ 2017 ਤੋਂ ਜਾਂ ਜਿਸ ਵੇਲੇ ਉਹ ਪਾਰਟੀ ਸ਼ੁਰੂ ਹੋਈ ਆ ਉਦੋਂ ਤੋਂ ਕੰਮ ਕਰਦੇ ਸੀ ਉਹਨਾਂ ਦੇ ਮਨ ਵਿੱਚ ਇੱਕ ਬੜੀ ਵੱਡੀ ਭਾਵਨਾ ਸੀ ਕਿ ਇਸ ਧਰਤੀ ਦੇ ਉੱਤੇ ਪੰਜਾਬ ਦੀ ਧਰਤੀ ਦੇ ਉੱਤੇ ਕਾਂਗਰਸ ਤੇ ਅਕਾਲੀ ਦਲ ਬਾਦਲ ਇਹ ਦੋਨਾਂ ਪਾਰਟੀਆਂ ਨੇ ਹਮੇਸ਼ਾ ਕਦੀ ਬਾਰੋਬਾਰੀ ਆਪਣੀਆਂ ਸਰਕਾਰਾਂ ਤਾਂ ਬਣਾਈਆਂ ਪਰ ਪੰਜਾਬ ਨੂੰ ਕੁਝ ਨਹੀਂ ਦਿੱਤਾ ਪੰਜਾਬ ਦੇ ਅੰਦਰ ਕੋਈ ਭਲੇ ਦੀ ਗੱਲ ਨਹੀਂ ਕੀਤੀ ਸੋ ਇਹ ਸਾਰੇ ਵੀਰਾਂ ਨੇ ਜਿੰਨੇ ਅੱਜ ਇੱਥੇ ਤੁਹਾਡੇ ਕੋਲ ਆਏ ਆ ਜਿਨ੍ਹਾਂ ਨੇ ਆਸ ਰੱਖ ਕੇ ਜਿਸ ਵੇਲੇ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਹਨਾਂ ਨੇ ਇਲੈਕਸ਼ਨ ਲੜੀ ਤੇ ਇਹਨਾਂ ਨੇ ਬੜੀਆਂ ਉਮੀਦਾਂ ਆਪਣੇ ਮਨਾਂ ਵਿੱਚ ਲੈ ਕੇ ਨਿਰਸਵਾਰਥ ਹੋ ਕੇ ਬੜਾ ਵੱਡਾ ਇਹਨਾਂ ਦਾ ਸਾਥ ਦੇ ਕੇ ਤਾਂ ਤੁਹਾਡੇ ਇਸ ਮਾਝੇ ਦੀ ਧਰਤੀ ਦੇ ਉੱਤੋਂ ਬੜੀ ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ ਪਰ ਜਦੋਂ ਇਹ ਸਾਰੇ ਵੀਰਾਂ ਨੇ ਜਾ ਕੇ ਉੱਥੇ ਦੇਖਿਆ ਇਹਨਾਂ ਨੂੰ ਪਤਾ ਲੱਗਾ ਕਿ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਕਾਂਗਰਸ ਤੇ ਭਾਜਪਾ ਚੱਲਦੀ ਸੀ ਤੇ ਜਿਹੜੀ ਇਹ ਤੀਸਰੀ ਪਾਰਟੀ ਸਾਡੇ ਕੋਲ ਆਮ ਆਦਮੀ ਪਾਰਟੀ ਆਈ ਆ ਇਹਦਾ ਵੀ ਜਿੰਨਾ ਸਿਸਟਮ ਹੈ ਉਹ ਸਾਰੇ ਦਾ ਸਾਰਾ ਸੈਂਟਰ ਦੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਹੈਗੀਆਂ ਸੀ ਸੈਂਟਰ ਦੀਆਂ ਕੇਂਦਰੀ ਪਾਰਟੀਆਂ ਉਹਨਾਂ ਤੋਂ ਕੋਈ ਵੱਖਰਾ ਨਹੀਂ ਸੋ ਇਹ ਸਾਰਿਆਂ ਨੇ ਦੇਖ ਕੇ ਅੱਜ ਤੁਹਾਡੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਇਹ ਸਾਰੇ ਸੰਗਤ ਕਿੱਡੀ ਵੱਡੀ ਕਿਥੇ ਆਈ ਆ ਇਹ ਕੱਲੀ ਸਿਰਫ ਇੱਕ ਰਾਜਾ ਸੰਸੀ ਜਿਹੜਾ ਸਾਡਾ ਵਿਧਾਨ ਸਭਾ ਹਲਕਾ ਉੱਥੋਂ ਆਏ ਨੇ ਸੋ ਇਹ ਗੱਲ ਅੱਜ ਤੁਹਾਨੂੰ ਸਾਰੇ ਵੀਰਾਂ ਨੂੰ ਤੁਹਾਨੂੰ ਵੀ ਬੇਨਤੀ ਕਰਦੇ ਆ ਕਿ ਇਸ ਸੱਚ ਨੂੰ ਪੂਰੀ ਦੁਨੀਆ ਨੂੰ ਜਿਹੜੀ ਤੁਹਾਡੀ ਪੱਤਰਕਾਰਤਾ ਹੈਗੀ ਆ ਉਹਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰੋ ਕਿ ਅੱਜ ਪੰਜਾਬ ਦੇ ਅੰਦਰ ਕਿੱਡੀ ਵੱਡੀ ਇੱਕ ਫਸਟ ਰੇਟ ਚੋਚਨ ਹੋ ਰਹੀ ਆ ਲੋਕਾਂ ਦੇ ਮਨਾਂ ਦੇ ਵਿੱਚ ਇਸ ਪਾਰਟੀ ਪ੍ਰਤੀ ਕੀ ਲੈ ਕੇ ਬੈਠੇ ਨੇ ਸੋ ਅੱਜ ਦੀ ਇਹ ਸ਼ੁਰੂਆਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਵੀਰ ਔਰ ਸੂਝਵਾਨ ਸਾਡੇ ਪ੍ਰਾਪ ਬਜ਼ੁਰਗ ਸਾਰੇ ਜਿਹੜੇ ਬਹੁਤ ਵਧੀਆ ਸਾਫ ਸੁਥਰੇ ਅਕਸ ਵਾਲੇ ਨੇ ਉਹ ਇਸ ਪਾਰਟੀ ਨੂੰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਉਹ ਜੁਆਇਨ ਕਰਨਗੇ ਔਰ ਅਸੀਂ ਉਹਨਾਂ ਦਾ ਸਵਾਗਤ ਕਰਦੇ ਆਂ ਕਿ ਉਹਨਾਂ ਨੇ ਪੰਥ ਤੇ ਪੰਜਾਬ ਦੇ ਭਲੇ ਦੀ ਗੱਲ ਨੂੰ ਲੈ ਕੇ ਉਹਨਾਂ ਨੇ ਇਸ ਪਾਰਟੀ ਨੂੰ ਚੁਣਿਆ ਔਰ ਇਹ ਸੋਚਿਆ ਕਿ ਪੰਜਾਬ ਦੇ ਅੰਦਰ ਇੱਕ ਖੇਤਰੀ ਧਿਰ ਹੋਣੀ ਚਾਹੀਦੀ ਆ ਪੰਜਾਬ ਦੀ ਉਸ ਖੇਤਰੀ ਧਿਰ ਤੋਂ ਬਿਨਾ ਪੰਜਾਬ ਦਾ ਤੇ ਪੰਜਾਬ ਵਿੱਚ ਰਹਿਣ ਵਾਲੇ ਸਾਰੇ ਧਰਮਾਂ ਦੇ ਲੋਕਾਂ ਦਾ ਚਾਹੇ ਉਹਦੇ ਵਿੱਚ ਸਿੱਖ ਹੋਣ ਹਿੰਦੂ ਹੋਣ ਮੁਸਲਮਾਨ ਹੋਣ ਕੋਈ ਭਲਾ ਨਹੀਂ ਹੋ ਸਕਦਾ ਸੋ ਇਹ ਵੀਰਾਂ ਦਾ ਅਸੀਂ ਇੱਥੇ ਆਉਣ ਦਾ ਸਵਾਗਤ ਕਰਦੇ ਆਂ ਔਰ ਤੁਸੀਂ ਦੇਖੋ ਸਾਰਿਆਂ ਦੇ ਚਿਹਰੇ ਕਿੰਨੀ ਇਹਨਾਂ ਦੇ ਮਨਾਂ ਦੇ ਅੰਦਰ ਇੱਕੋ ਭਾਵਨਾ ਲੈ ਕੇ ਉੱਥੇ ਗਏ ਸੀ ਪਰ ਇਹਨਾਂ ਨੇ ਸੱਚ ਨੂੰ ਪਛਾਣ ਕੇ ਭਾਈ ਅਮਰਤਪਾਲ ਸਿੰਘ ਹੋਣਾਂ ਦੀ ਪਾਰਟੀ ਦਾ ਸਾਹ ਦੇਣ ਦੇ ਲਈ ਕਿੱਡੀ ਵੱਡੀ ਤਦਾਦ ਵਿੱਚ ਜਿੱਥੇ ਆਏ ਨੇ ਔਰ ਇਹ ਆਉਣ ਵਾਲੇ ਦਿਨਾਂ ਵਿੱਚ ਰਾਜਾ ਸੰਸੀ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਵੀ ਕਰਨ ਜਾ ਰਹੇ ਨੇ ਸੋ ਉਹਦੇ ਵਿੱਚ ਮੈਂ ਸਾਡੇ ਵਿੱਚ ਜਿਹੜੇ ਵੀਰ ਆਏ ਨੇ ਉਹਨਾਂ ਦਾ ਤੁਹਾਡਾ ਕੁਝ ਕੁ ਮੈਂ ਨਾਂ ਬੋਲ ਦਿੰਨਾ ਬਾਕੀ ਸਾਰੀ ਸੰਗਤ ਦੇ ਜੇ ਨਾਂ ਅਸੀਂ ਬੋਲੀਏ ਤਾਂ ਬਹੁਤ ਸਾਰੇ ਨਹੀਂ ਹੈ ਸੋ ਮੈਂ ਇਹਨਾਂ ਵੀਰਾਂ ਨੂੰ ਵੀ ਕਹਿਣਾ ਚਾਹਣਾ ਵੀ ਜੇ ਕਿਸੇ ਦਾ ਨਾਂ ਵੀ ਨਾਂ ਬੋਲਿਆ ਗਿਆ ਤੇ ਤੁਸੀਂ ਕੋਈ ਫਿਕਰ ਨਹੀਂ ਕਰਨਾ ਤੁਹਾਡੇ ਸਾਰਿਆਂ ਦੇ ਲਈ ਸਾਡੀ ਪਾਰਟੀ 'ਚ ਬੜਾ ਵੱਡਾ ਬਹੁਤ ਵੈਲਕਮ ਆ ਤੁਸੀਂ ਜੀ ਆਇਆਂ ਨੂੰ ਆ ਸਾਡੇ ਲਈ ਔਰ ਇੱਕੋ ਇੱਕੇ ਪਾਰਟੀ ਆ ਇੱਕ ਮੈਂ ਹੋਰ ਗੱਲ ਕਹਿਣੀ ਚਾਹਨਾ ਕਿ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀ ਕਹਿੰਦੀ ਸੀ ਸਾਈਕਲਾਂ ਨੂੰ ਪੈਂਚਰ ਲਾਉਣ ਵਾਲਿਆਂ ਨੂੰ ਟਿਕਟਾਂ ਦੇਣੀਆਂ ਜਿਹੜੀ ਕਹਿੰਦੀ ਸੀਗੀ ਕਿ ਅਸੀਂ ਦੁਕਾਨਾਂ ਦੇ ਵਿੱਚ ਬੈਠਿਆਂ ਨੂੰ ਅਸੀਂ ਟਿਕਟਾਂ ਦੇਣੀਆਂ ਰਿਕਸ਼ੇ ਵਾਲਿਆਂ ਨੂੰ ਟਿਕਟਾਂ ਦੇਣੀਆਂ ਪਰ ਅੱਜ ਹੱਦ ਹੋ ਗਈ ਰਾਜ ਸਭਾ ਦੀਆਂ ਟਿਕਟਾਂ ਕਿਹਨਾਂ ਨੂੰ ਦੇ ਰਹੇ ਨੇ ਜਿਹੜੇ ਹਜ਼ਾਰਾਂ ਕਰੋੜ ਸੰਪਤੀ ਦੇ ਮਾਲਕ ਨੇ ਉਹਨਾਂ ਨੂੰ ਰਾਜ ਸਭਾ ਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਸੋ ਇਹਦਾ ਮਤਲਬ ਇਹ ਹੈ ਕਿ ਇਹ ਬਿਲਕੁਲ ਇੱਥੇ ਪੰਜਾਬ ਦੀ ਧਰਤੀ ਤੇ ਜਿਹੜਾ ਆਮ ਪਿੰਡ ਪੱਦਰ ਤੇ ਜਿਹੜਾ ਜ਼ਮੀਨ ਨਾਲ ਜੁੜਿਆ ਹੋਇਆ ਕੋਈ ਵੀ ਇਨਸਾਨ ਜਿਹਨੂੰ ਉੱਥੇ ਦੀਆਂ ਪ੍ਰੋਬਲਮਸ ਦਾ ਪਤਾ ਔਰ ਪੰਜਾਬ ਦੇ ਅੰਦਰ ਸਾਨੂੰ ਕੀ ਕਰਨਾ ਚਾਹੀਦਾ ਇਹਨਾਂ ਦੇ ਦਿਲਾਂ 'ਚ ਉਸ ਕਿਸੇ ਵੀ ਇਨਸਾਨ ਦੇ ਲਈ ਕੋਈ ਅਹਿਮੀਅਤ ਨਹੀਂ ਹੈਗੀ ਸੋ ਇੱਕ ਸਮਾਂ ਸੀ ਮੈਨੂੰ ਉਹ ਵੀ ਯਾਦ ਆ ਕੀ ਭਗਵਾਨਤ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਜੇ ਰਾਜ ਸਭਾ ਵਿੱਚ ਕਿਸੇ ਨੂੰ ਭੇਜਣਾ ਹੋਵੇ ਤਾਂ ਬੀਬੀ ਖਾਲੜਾ ਵਰਗਿਆਂ ਨੂੰ ਭੇਜਣਾ ਚਾਹੀਦਾ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਬੜੀ ਵੱਡੀ ਕੁਰਬਾਨੀ ਦਿੱਤੀ ਪਰ ਇਹਨਾਂ ਨੂੰ ਅੱਜ ਉਹ ਸਾਰਾ ਕੁਝ ਜੋ ਕੁਝ ਸੀ ਸੱਚ ਦਾ ਉਹ ਛੱਡ ਕੇ ਸਿਰਫ ਇੱਕ ਅਮੀਰਾਂ ਦੀ ਪਾਰਟੀ ਬਣ ਕੇ ਰਹਿ ਗਈ ਆ ਜਿਹੜੀ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ ਸਵਾਏ ਜਾਂ ਲੋਕਾਂ ਨੂੰ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਸੁੱਟਣ ਤੋਂ ਸਵਾਏ ਇਹ ਕੋਈ ਹੋਰ ਇਹਨਾਂ ਦੇ ਕੋਲ ਕੰਮ ਨਹੀਂ ਔਰ ਮੈਂ ਤਾਂ ਬੜੀ ਹੈਰਾਨਗੀ ਆ ਇੱਕ ਗੱਲ ਦੀ ਦੇਖੋ ਇਹਨਾਂ ਦੇ ਕੋਲੋਂ ਇੰਨੇ ਸਾਲਾਂ ਵਿੱਚ ਕੋਈ ਆਪ ਦਾ ਉਮੀਦਵਾਰ ਵੀ ਤਿਆਰ ਨਹੀਂ ਹੋਇਆ ਤੁਸੀਂ ਦੇਖੋ ਪਹਿਲੀਆਂ ਜਿੰਨੀਆਂ ਜਿਮਨੀ ਚੋਣਾਂ ਲੜੀਆਂ ਉਹਨਾਂ ਦੇ ਵਿੱਚ ਵੀ ਬਾਹਰਲੀਆ ਪਾਰਟੀਆਂ ਤੋਂ ਉਧਾਰਾ ਮੰਗ ਕੇ ਲੈ ਕੇ ਆਏ ਹੁਣ ਤਰਨ ਤਰਨ ਦੀ ਸੀਟ ਦੀ ਚੋਣ ਹੋਣ ਜਾ ਰਹੀ ਆ ਉੱਥੇ ਵੀ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਦੂਸਰੀ ਪਾਰਟੀ 'ਚੋਂ ਉਹਨੂੰ ਉਮੀਦਵਾਰ ਬਣਾ ਰਿਹਾ ਸੋ ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਜਿੰਨੇ ਵੀਰਾਂ ਨੇ ਜਿਹੜੀਆਂ ਭਾਵਨਾਵਾਂ ਨੂੰ ਲੈ ਕੇ ਕੰਮ ਕੀਤਾ ਸੀ ਉਹਨਾਂ ਲਈ ਕੋਈ ਰਿਸਪੈਕਟ ਨਹੀਂ ਉਹਨਾਂ ਦੇ ਦਿਲ ਵਿੱਚ ਉਹਨਾਂ ਦੇ ਕੋਲ ਕੋਈ ਪੰਜਾਬ ਦੇ ਲਈ ਜੇ ਚੰਗਾ ਕੰਮ ਕੀਤਾ ਹੁੰਦਾ ਤੇ ਜਰੂਰ ਉਹ ਆਪਣੀ ਪਾਰਟੀ ਦੇ ਕਿਸੇ ਜਿਹੜੇ ਸਿਗੇ ਸਿੰਘ ਜਾਂ ਵੀਰ ਜਾਂ ਭੈਣਾ ਉਹਨਾਂ ਨੂੰ ਟਿਕਟ ਦਿੰਦੇ ਔਰ ਦੂਸਰੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੀ ਖਾਸੀਅਤ ਦੀ ਮੈਂ ਇੱਕ ਗੱਲ ਦੱਸਣੀ ਚਾਹਨਾ ਕਿ ਇਹ ਟਿਕਟਾਂ ਮੀਰਾ ਨੂੰ ਦੇਖ ਕੇ ਉਹਦੀ ਵੈਲਥ ਕਿੰਨੀ ਆ ਉਹਦੀ ਜ਼ਮੀਨ ਕਿੰਨੀ ਆ ਉਹਦੇ ਕੋਲ ਕਿੰਨੇ 100 ਕਰੋੜ ਰੁਪਈਆ ਦੇ ਰਹਾ ਤੇ ਅਸੀਂ ਕੁਰਬਾਨੀ ਵਾਲੇ ਸਿੰਘਾਂ ਨੂੰ ਭਾਈ ਸੰਦੀਪ ਸਿੰਘ ਜੀ ਦੇ ਭਰਾ ਮਨਦੀਪ ਸਿੰਘ ਨੂੰ ਅਸੀਂ ਟਿਕਟ ਦਿੱਤੀ ਆ ਅਸੀਂ ਪੰਜਾਬ ਦੇ ਅੰਦਰ ਇੱਥੇ ਪੰਜਾਬ ਨਾਲ ਪਿਆਰ ਕਰਨ ਵਾਲੇ ਔਰ ਪੰਜਾਬ ਦਾ ਹਿੱਤ ਰੱਖਣ ਵਾਲੇ ਲੋਕਾਂ ਦਾ ਹਮੇਸ਼ਾ ਹੀ ਆਉਣ ਵਾਲੇ ਸਮੇਂ ਵਿੱਚ ਸਤਿਕਾਰ ਕਰਦੇ ਰਹਾਂਗੇ ਔਰ ਇਹਨਾਂ ਵੀਰਾਂ ਦੀਆਂ ਵੀ ਹਰ ਥਾਂ ਜਿੱਥੇ ਸਾਡੀ ਪਾਰਟੀ ਨੂੰ ਜ਼ਰੂਰਤ ਹੋਊਗੀ ਉੱਥੇ ਡਿਊਟੀਆਂ ਲਾਵਾਂਗੇ ਸੋ ਮੈਂ ਹੁਣ ਤੁਹਾਨੂੰ ਦੱਸਣਾ ਚਾਹਨਾ ਕਿ ਸਾਡੇ ਕੋਲ ਸਰਦਾਰ ਦਲਜੀਤ ਸਿੰਘ ਜੀ ਮਿਆਦੀਆਂ ਸਾਡੇ ਨਾਲ ਬੈਠੇ ਨੇ ਇਹ ਡਾਇਰੈਕਟਰ ਡੇਰੀ ਡਵੈਲਪਮੈਂਟ ਬੋਰਡ ਪੰਜਾਬ ਇਹਨਾਂ ਦਾ ਅਹੁਦਾ ਸੀ ਔਰ ਦੂਸਰਾ ਅੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਵੀ ਇਹ ਸਿਗੇ ਸੋ ਉਹਦੇ ਨਾਲ ਇਹਨਾਂ ਦੇ ਨਾਲ ਜਿਹੜੇ ਕੁਝ ਸਿੰਘ ਮੈਂ ਉਹਨਾਂ ਦੇ ਨਾਮ ਲਿਖ ਲੈਨੇ ਉਹ ਤੁਹਾਨੂੰ ਦੱਸ ਦੇਣਾ ਔਰ ਬਾਕੀ ਸਾਰਿਆਂ ਦੇ ਕੁਝ ਅਸੀਂ ਪ੍ਰੈਸ ਨੋਟ ਵਿੱਚ ਪਾਏ ਨੇ ਉਹ ਵੀ ਤੁਹਾਨੂੰ ਉਹਦੇ ਵਿੱਚ ਮਿਲ ਜਾਣਗੇ ਸਰਪੰਚ ਕੁਲਦੀਪ ਸਿੰਘ ਨੱਥੂਪੁਰਾ ਔਰ ਸਰਪੰਚ ਸਰਦਾਰ ਹਰਜਿੰਦਰ ਸਿੰਘ ਮਿਆਦੀਆਂ ਇਹ ਦੋ ਸਰਪੰਚ ਨੇ ਜਿਹੜੇ ਸਾਡੀ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਸਰਦਾਰ ਜਸਪਾਲ ਸਿੰਘ ਬੋਲੀਆ ਚਰਨਜੀਤ ਸਿੰਘ ਜਸਤਰਵਾਲ ਸਰਦਾਰ ਸਰਬਜੀਤ ਸਿੰਘ ਨੰਬਰਦਾਰ ਉਮਰਪੁਰਾ ਸਰਦਾਰ ਨਰਿੰਦਰ ਸਿੰਘ ਕੋਹਾਲਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਿਹੜੇ ਆਏ ਨੇ ਔਰ ਇੱਥੇ ਇਹਨਾਂ ਦੇ ਨਾਲ ਅਕਾਲੀ ਦਲ ਬਾਦਲ ਵਿੱਚੋਂ ਵੀ ਕੋਚ ਸਿੰਘ ਛੱਡ ਕੇ ਸਾਡੇ ਨਾਲ ਆਏ ਨੇ ਸਰਦਾਰ ਹਰਜੀਤ ਸਿੰਘ ਸਰਕਲ ਇੰਚਾਰਜ ਅਕਾਲੀ ਦਲ ਬਾਦਲ ਸਰਦਾਰ ਹਰਦੀਪ ਸਿੰਘ ਬੋਪਾਰਾਏ ਕਸ਼ਮੀਰ ਸਿੰਘ ਕੋਟਲੀ ਖੇਰਾ ਅਕਾਲੀ ਦਲ ਬਾਦਲ ਸਰਦਾਰ ਭਵਿੰਦਰ ਸਿੰਘ ਭਿੰਦਾ ਪਹਿਲਵਾਨ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਵੀ ਸ਼ਾਮਲ ਹੋਏ ਨੇ ਸਰਦਾਰ ਅਵਤਾਰ ਸਿੰਘ ਮਹਾਵੀਰ ਸਿੰਘ ਕੁਲਜੀਤ ਸਿੰਘ ਮਿਆਦੀਆਂ ਡਾਕਟਰ ਸੁਰਮਕ ਸਿੰਘ ਬੱਗਾ ਕਲਾ ਸਰਦਾਰ ਗੁਰਪ੍ਰੀਤ ਸਿੰਘ ਛਾਪੌਰ ਸਰਦਾਰ ਖੁਸ਼ਪਾਲ ਸਿੰਘ ਖੜਿਆਨ ਸਰਦਾਰ ਜਤਿੰਦਰ ਸਿੰਘ ਮਾਂਟਾ ਮਾਂਟਾ ਸਰਦਾਰ ਜਤਿੰਦਰ ਸਿੰਘ ਮਾਂਟਾ ਰਾਜਾ ਸੰਸੀ ਤੋਂ ਸਰਦਾਰ ਨਰਿੰਦਰ ਸਿੰਘ ਵਿੱਕੀ ਇਹ ਸਾਰੇ ਵੀਰ ਜਿਹੜੇ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਚੋਂ ਵੀ ਇਹ ਸਿੰਘਾਂ ਨੇ ਕੁਛ ਆ ਕੇ ਸਾਡੀ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਆ ਸੋ ਮੈਂ ਇਹ ਸਾਰੇ ਵੀਰਾਂ ਦਾ ਤਹਿ ਦਿਲੋਂ ਅਕਾਲੀ ਦਲ ਵਾਰਿਸ ਪੰਜਾਬ ਦੀ ਸਮੂੱਚੀ ਪਾਰਟੀ ਵੱਲੋਂ ਇਹਨਾਂ ਦਾ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਬੜੇ ਵਕਤ ਨਾਲ ਬੜੇ ਸਮੇਂ ਦੇ ਨਾਲ ਸਾਰੀ ਗੱਲ ਨੂੰ ਸਮਝ ਕੇ ਸ਼ੁਰੂਆਤ ਕੀਤੀ ਆ ਇਹ ਸ਼ੁਰੂਆਤ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਸਾਰੇ ਸਾਫ਼ ਸੁਥਰੇ ਐਕਸ ਵਾਲੇ ਵੀਰਾਂ ਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਸੱਚਮੁੱਚ ਪੰਜਾਬ ਤੇ ਪੰਥ ਦੀ ਗੱਲ ਚਾਹੁੰਦੇ ਆ ਤੇ ਤੁਹਾਨੂੰ ਸਤ ਸੱਚੇ ਮੰਨਦੇ ਨਾਲ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੋ ਹੁਣ ਮੈਂ ਸਰਦਾਰ ਦਿਲਜੀਤ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਕੁਝ ਸ਼ਬਦ ਆਪਣੇ ਕਹਿਣ ਇਹਨਾਂ ਨੇ ਕਿਉਂ ਪਾਰਟੀ ਛੱਡੀ ਐ ਸਰਦਾਰ ਦਿਲਜੀਤ ਸਿੰਘ ਦੀਆਂ ਚਿਹਰਾ ਜਸਨ ਸਿੰਘ ਤੋਈ ਹੋਈ ਸੰਗਤ ਨੂੰ ਫਤਿਹ ਦੀ ਸਾਲ ਪਾਉਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅਸੀਂ ਅੱਜ ਭਾਈ ਸਾਹਿਬ ਭਾਈ ਸਮਰਤਪਾਲ ਸਿੰਘ ਜੀ ਖਾਲਸਾ ਜੀ ਦੇ ਗੈਰ ਹਾਜ਼ਰੀ ਦੇ ਵਿੱਚ ਬਾਪੂ ਤਰਸੇਵ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਲ ਵੇਦਾ ਕਹਿ ਕੇ ਜਿਹੜੀ ਅੱਜ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਆਂ ਔਰ ਆਪ ਸਭ ਜੀ ਨੂੰ ਮੈਂ ਦੱਸਣਾ ਚਾਹੁੰਦਾ ਆ ਕਿ ਅਸੀਂ ਜੋ ਸੋਚ ਕੇ ਇਸ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਸੰਜੀਦਿਆ ਸੀ ਆਪਣੀ ਸਾਰਿਆਂ ਦੀ ਮਿਹਨਤ ਨਾਲ ਕਮਾਈ ਨਾਲ ਉਹ ਜਿਹੜੇ ਪਾਰਟੀ ਬਿਲਕੁਲ ਉਹਨਾਂ ਤੋਂ ਢਟਕ ਚੁੱਕੀ ਆ ਜਿਹੜੀ ਪਾਰਟੀ ਆ ਆਪਣੀ ideologies ਤੋਂ ਭੜਕ ਚੁੱਕੀ ਆ ਔਰ ਅਸੀਂ ਜੋ ਪੰਜਾਬ ਦੇ ਲਈ ਦਰਦ ਲੈ ਕੇ ਦੇ ਵਿੱਚ ਆਏ ਸੀ ਉਹਦੇ ਪੂਰਨੇ ਦੇ ਉੱਤੇ ਖੜੀ ਨਹੀਂ ਉੱਤਰੀ ਅਸੀਂ ਅੱਜ ਉਹਨਾਂ ਸਾਰੀਆਂ ਚੀਜ਼ਾਂ ਨੂੰ ਵਾਚ ਕਰਦੇ ਦੇਖਦੇ ਹੋਏ ਔਰ ਉਸ ਤੋਂ ਬਾਅਦ ਜਦੋਂ ਅਸੀਂ ਵੇਖਿਆ ਵੀ ਭਾਈ ਅੰਮ੍ਰਿਤ ਸਿੰਘ ਜੀ ਖਾਲਸਾ ਜੀ ਪੰਜਾਬ ਦੇ ਲਈ ਜਿਹੜੇ ਆਪਣੇ ਆਪ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾ ਕੇ ਅੱਜ ਵੀ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ ਸਾਰੀ ਸਾਡੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ ਜਿਹੜੀ ਪੰਜਾਬ ਦੇ ਭਲੇ ਦੇ ਲਈ ਜਿਹੜੀ ਲਾਤ ਦੇਣ ਲੱਗੀ ਹੋਈ ਆ ਅਸੀਂ ਉਹ ਸੋਚ ਸਾਰਾ ਕੁਝ ਵੇਖ ਕੇ ਇਹ ਫੈਸਲਾ ਲਿਆ ਪਈ ਸਮੁੱਚੀ ਸੰਗਤ ਦੇ ਅਨਸਾਰ ਹੀ ਨੇ ਫੈਸਲਾ ਲਿਆ ਵੀ ਅਸੀਂ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਵੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਹਿਯੋਗ ਦੇਾਂਗੇ ਜੋ ਦਿੱਲੀ ਤੋਂ ਜੋ ਵੀ ਪਾਰਟੀਆਂ ਚੱਲਦੀਆਂ ਨੇ ਤੁਸੀਂ ਸਭ ਜਾਣਦੇ ਹੋ ਪੰਜਾਬ ਦਾ ਕਦੇ ਵੀ ਉਹ ਭਲਾ ਨਹੀਂ ਕਰ ਸਕਦੀਆਂ ਇਹ ਸਾਰੀਆਂ ਚੀਜ਼ਾਂ ਵੇਖ ਕੇ ਅਸੀਂ ਅੱਜ ਜਿਹੜਾ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਜਿਹੜਾ ਚੱਲਣ ਦਾ ਹ ਫੈਸਲਾ ਲਿਆ ਵਾ ਜਿਹੜੀਆਂ ਉਸਵਾਵਾਂ ਨੂੰ ਵਾ ਦੀ ਫਤਿਹ ਇਹ ਜੋ ਪੰਜਾਬ ਦੇ ਲੋਕਾਂ ਨਾਲ ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਜਿਨ੍ਹਾਂ ਨੇ ਬੜੀ ਇੱਕ ਬੜੀ ਸੋਚ ਨਾਲ ਬੜੀ ਸਮਝ ਨਾਲ ਇਹ ਫੈਸਲਾ ਕੀਤਾ ਸੀ ਕਿ ਸ਼ਾਇਦ ਬਦਲਾਅ ਵਾਸਤੇ ਜੋ ਬਦਲਾਅ ਦਾ ਨਾਰਾ ਦਿੱਤਾ ਸੀ ਕਿ ਸ਼ਾਇਦ ਕੋ ਪੰਜਾਬ ਚ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਤੇ ਇਸ ਪਾਰਟੀ ਨੂੰ ਅਖੇ ਲੈਂਦਾ ਬੜੀ ਮਿਹਨਤ ਨਾਲ ਇਹਨੂੰ ਦੇ ਸਰਕਾਰ ਤੱਕ ਬਣਵਾਏ ਪਰ ਉਹ ਤੋਂ ਬਾਅਦ ਜੋ ਕੁਝ ਇਹਨਾਂ ਦੀਆਂ ਸਾਹਮਣੇ ਆ ਸਾਰਿਆਂ ਦੇ ਕਿ ਲੋਕ ਪੰਜਾਬ ਦੇ ਲੋਕ ਸਾਰੇ ਲੋਕ ਜਿਹੜੇ ਕੋਸ਼ਾਹੁ ਦੇ ਆਦਾਰ ਸੀ ਜਿਨ੍ਹਾਂ ਨੇ ਕੰਮ ਕੀਤਾ ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ ਕੁੱਟਣ ਤੋਂ ਸਵਾਏ ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਵਾਏ ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਤੇ ਇਸ ਕਰਕੇ ਇਸ ਪਾਰਟੀ ਨੂੰ ਇਹ ਜਿਹੜੇ ਸਮਝਦਾਰ ਲੋਕ ਆ ਕਿ ਜਿਨ੍ਹਾਂ ਦੀ ਜਮੀਰ ਦੀ ਆਵਾਜ਼ ਪੰਜਾਬੀਆਂ ਦੇ ਉੱਪਰ ਜਿਹੜਾ ਇਹ ਦਿੱਲੀ ਵਾਲਿਆਂ ਦਾ ਗਰਵਾ ਸੀਗਾ ਉਹ ਇਹ ਬਰਦਾਸ਼ਤ ਨਹੀਂ ਕਰਦੇ ਜਿਹੜੇ ਸਿਆਣੇ ਲੋਕ ਅਸੀਂ ਹੁਣ ਦੁਦਿਆਂ ਨੂੰ ਅਪੀਲ ਕਰਦੇ ਆ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਬਹੁਤ ਖਤਰਨਾਕ ਆ ਪੰਜਾਬ ਵਾਸਤੇ ਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੋ ਆਪਾ ਪੰਜਾਬ ਦੇ ਵਫਾਦਾਰ ਹੋਈਏ ਪੰਜਾਬ ਨਾਲ ਵਫਾਦਾਰੀ ਕਮਾਈ ਕਿਉਂਕਿ ਪੰਜਾਬ ਦੀ ਧਰਤੀ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ ਵਾ ਤੇ ਉਤੋਂ ਹੀ ਆਪਣਾ ਸਾਰਾ ਜੀਵਨ ਪਰ ਚੱਲਦਾ ਵਾ ਤੇ ਇਸ ਕਰਕੇ ਆਪਾਂ ਇਹਨੂੰ ਬਚਾਉਣਾ ਬਹੁਤ ਸਾਡਾ ਸਾਰਿਆਂ ਵਾਸਤੇ ਜ਼ਰੂਰੀ ਆ ਇਸ ਕਰਕੇ ਜਿਹੜੇ ਇਹ ਜੀਤ ਸਿੰਘ ਜੀ ਮਿਆਦੀਆਂ ਵਾਲੇ ਜਾਂ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਜਿਹੜੇ ਅੱਜ ਸਾਡੀ ਪਾਰਟੀ ਚ ਆਏ ਆ ਅਸੀਂ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆ ਕਿਉਂਕਿ ਇਹ ਪਾਰਟੀ ਕਹਿ ਕੇ ਤੇ ਆਮ ਆਦਮੀ ਪਾਰਟੀ ਆਈ ਸੀ ਪਰ ਇਹ ਬਹੁਤ ਖਾਸ਼ ਲੋਕਾਂ ਦੀ ਪਾਰਟੀ ਹੋ ਗਈ ਅੱਜ ਬੜੇ-ਬੜੇ ਤਨਾੜ ਲੋਕਾਂ ਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਕਿ ਜਿੰਨਾ ਪੰਜਾਬ ਦੀ ਗੱਲ ਕਰਨ ਵਾਲਾ ਪੰਜਾਬ ਦੇ ਹਿੱਤ ਦੀ ਕੋਈ ਜਿਹੜਾ ਪੰਜਾਬ ਦੀ ਸਮਝ ਸੂਝ ਰੱਖਣ ਵਾਲਾ ਉਹ ਉਹ ਕੇਸੇ ਬੰਦੇ ਨੇ ਵੀ ਜਿੰਨੇ ਵੀ 7-8 ਮੈਂ ਇਹਨਾਂ ਨੇ ਰਾਜ ਸਭਾ 'ਚ ਭੇਜੇ ਉਹਨਾਂ 'ਚ ਇੱਕ ਵੀ ਇਦਾਂ ਦਾ ਨਹੀਂਗਾ ਇਸ ਕਰਕੇ ਬਹੁਤ ਇਹ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਧੋਖਾ ਸੀ ਬੜਾ ਬਹੁਤ ਵੱਡਾ ਫਰਾਡ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਵੀਰਾਂ ਨੇ ਜਲਦੀ ਸਮਝ ਲਿਆ ਤੇ ਬਹੁਤ ਤੇ ਬਾਕੀ ਵੀ ਬਹੁਤ ਜਿੰਨੇ ਸਾਡੇ ਸਾਡੇ ਨਾਲ ਸੰਪਰਕ ਕਰ ਰਹੇ ਜ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ ਵੀ ਅਸੀਂ ਜਿਹੜੀ ਇੱਕ ਖੇਤਰੀ ਤਰਨੂ ਮਜ਼ਬੂਤ ਕਰਕੇ ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ ਇਸ ਕਰਕੇ ਅਸੀਂ ਇਹਨਾਂ ਸਾਰੇ ਜਿੰਨੇ ਵੀ ਸੱਜਣ ਹੈ ਇਹ ਅੱਜ ਇੱਥੇ ਸਾਡੇ ਕੋਲ ਸਾਡੀ ਪਾਰਟੀ ਦਾ ਸਾਥ ਦੇਣ ਵਾਸਤੇ ਆਏ ਆ ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਜੀ ਆਖਦੇ ਆਂ ਤੇ ਇਹਨਾਂ ਨੂੰ ਅਸੀਂ ਇੱਕ ਵਿਸ਼ਵਾਸ ਤੋਂ ਹੋਣਿਆ ਕਿ ਜਿਹੜੀ ਇਹ ਅਕਾਲੀ ਦਾ ਲੋਹਾਰ ਸੇ ਆਪਣੇ ਖਿੱਤੇ ਲਈ ਆਪਣੇ ਧਰਮ ਲਈ ਆਪਣੀ ਕੌਮ ਲਈ ਹਮੇਸ਼ਾ ਡਟ ਕੇ ਖੜੀ ਰਹੂਗੀ ਲੜੂਗੀ ਇਹ ਨਹੀਂ ਕਿ ਇਹਦੇ ਵਿੱਚ ਕਿਸ ਨਾਲ ਕੋਈ ਟੱਕਰ ਨਹੀਂ ਹੁੰਦਾ ਜਾਊਗਾ ਪੰਜਾਬ ਦੇ ਨਾਲ ਜਿਹੜੀਆਂ ਸਾਰੀਆਂ ਭਾਈਚਾਰਿਆਂ ਨੂੰ ਨਾਲ ਲੈ ਕੇ ਕਿਸੇ ਸਾਰਿਆਂ ਨਾਲ ਲੈ ਕੇ ਪੰਜਾਬ ਦੇ ਜੋ ਵਿਕਾਸ ਜਾ ਪੰਜਾਬ ਦੇ ਜੋ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਜਿਹੜੀਆਂ ਸਾਰਿਆਂ ਤੇ ਬਹੁਤ ਵਧੀਆ ਮਾਰਾਂ ਦੀ ਰੈ ਨਾਲ ਸਾਰੇ ਇਹ ਇਹ ਇਸ ਚੀਜ਼ ਨੂੰ ਅੱਗੇ ਵਧਾਇਆ ਜਾਊਗਾ। ਭੱਜ ਜੀ ਇਹਦੇ ਨਾਲ ਤਰਨਤਾਰਨ ਨੂੰ ਜੁੜਨੇ ਕਿੰਨਾ ਫਾਇਦਾ ਹੋਏਗਾ ਪਾਰਟੀ ਨੂੰ ਸੋਕੀ ਇਸ ਤਰ੍ਹਾਂ ਰਾਏ ਸੋਸੀ ਹਰ ਇੱਕ ਵੱਖਰਾ ਹਲਕਾ ਹੈ। ਜਦੋਂ ਸੈਂਪਰੇ ਅੱਜ ਜਿਹੜੇ ਵਰਕਰ ਆਪ ਨੇ ਸ਼ਾਮਲ ਹੋਇਆ ਤੁਹਾਡੇ ਇਹਦੇ ਨਾਲ ਤਰਨਤਾਰਨ ਵਰਕੇ ਕਿੰਨਾ ਫਾਇਦਾ ਮੇਰੇ ਖਿਆਲ ਕੇ ਫੈਰਾ ਤੇ ਉਹ ਮੇਰੇ ਖਿਆਲ ਕੇ ਪਤਾ ਨੂੰ ਪਹਿਲੇ ਪਤਾ ਲੱਗ ਗਿਆ ਕਿ ਬਹੁਤ ਵੱਡੀ ਜੁਲੰਦ ਹੈ ਆਪਾਂ ਪਰਸਨਲ ਚੋਅ ਐ ਅਨਾਉਂਸ ਕੀਤੀ ਹੈ ਤੋਂ ਬਹੁਤ ਵੱਡੀ ਪੱਧਰ ਤੇ ਸਾਨੂੰ ਵੀ ਫੋਨ ਆ ਰਹੇ ਦੁਨੀਆ ਪਾਰਟੀਆਂ ਸਾਰੇ ਸਰ ਸਹਿਯੋਗ ਦੇ ਰਹੇ ਹੈ ਉਹਦੇ ਬਾਕੀ ਇਹਨਾਂ ਦੇ ਆਉਣ ਨਾਲ ਤੇ ਬਹੁਤ ਫਾਇਦਾ ਹੋਊਗਾ ਕਿਉਂਕਿ ਜਿਹੜਾ ਕਿਉਂਕਿ ਇਹ ਮੇਰੇ ਖਿਆਲ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜਾ ਦੂਜੀ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਇਹ ਤਰਨਤਨ ਹਲਕੇ ਦੇ ਲੋਕ ਵੀ ਅੰਦਰ ਅੰਦਰ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਆ ਇਸ ਕਰਕੇ ਮੇਰੇ ਖਿਆਲ ਆ ਕਿ ਬਹੁਤ ਵੱਡੀ ਬਹੁਤ ਵੱਡਾ ਫਾਇਦਾ ਹੋਗਾ ਸਾਡੀ ਪਾਰਟੀ ਨੂੰ ਤੇ ਇਹਨਾਂ ਦਾ ਵੀ ਅਸੀਂ ਇਸ ਕਰਕੇ ਇਹਨਾਂ ਧੰਨਵਾਦ ਕਰਦੇ ਆ ਤੇ ਸਾਰਿਆਂ ਦੂਜਿਆਂ ਨੂੰ ਵੀ ਜਿਹੜੇ ਤਰਨਤਨ ਹਲਕੇ ਚ ਵੀ ਆ ਜਿਹਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਜਿਨਾਂ ਨੂੰ ਅਗਨੋਰ ਕਰਕੇ ਬਾਹਰੋਂ ਲਿਆ ਕੇ ਜਿਨਾਂ ਦੇ ਸਿਰ ਤੇ ਬਿਠਾਏ ਜਾ ਰਹੇ ਬੰਦੇ ਇਸ ਕਰਕੇ ਉਹਨਾਂ ਨੂੰ ਵੀ ਆਪਣੀ ਜ਼ਮੀਰ ਦੀ ਆਵਾਜ਼ ਪੁਸ਼ਾਰਨ ਦੇ ਹੋਇਆ ਇਹ ਜਿਹੜੇ ਪੰਜਾਬ ਦੇ ਹਿੱਤਾਂ 'ਚ ਕੰਮ ਕਰਨ ਵਾਲੇ ਲੋਕਾਂ ਨਾਲ ਖੜਨਾ ਚਾਹੀਦਾ ਉਹਨਾਂ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਉਹਨਾਂ ਨੂੰ ਦੋਨਾ ਚਾਹੀਦਾ ਮੈਂ ਸਾਬ ਸੈ ਲੱਗਦਾ ਹੈ ਕਿ ਇਹਨਾਂ ਕੰਪਾਸਵਾ ਪਾਰਟੀ ਚ ਸੇਵਾ ਕੀਤੀ ਹੋਣ ਪਾਰਟੀ ਦੀਆਂ ਨੀਤੀਆਂ ਨਹੀਂ ਪਸੰਦ ਆਈਆਂ ਜਾਂ ਕਿਸੇ ਵਿਸ਼ੇਸ਼ ਵਿਅਕਤੀ ਤੋਂ ਪ੍ਰਭਾਵ ਮਿਲ ਕੇ ਸਾਰੇ ਸੈਂਟਰੇ ਵਰਕਰ ਦੇ ਉੱਪਰ ਇਹ دوسری ਪਾਰਟੀ ਨੇ ਜੀ ਵੇਖੋ ਅਸੀਂ 2015 ਤੋਂ ਲੈ ਕੇ ਪਾਰਟੀ ਦੇ ਵਿੱਚ ਕੰਮ ਕੀਤਾ ਅਸੀਂ ਕੰਮ ਇਸ ਮਕਸਦ ਦੇ ਨਾਲ ਕੀਤਾ ਸੀ ਪੰਜਾਬ ਪੰਜਾਬੀ ਇਤਲੀ ਕੰਮ ਕੀਤਾ ਆਪਣੇ ਪੰਜਾਬ ਦੇ ਭਲੇ ਲਈ ਕੰਮ ਕੀਤਾ ਔਰ ਜਦੋਂ ਸਾਨੂੰ ਲੱਗਾ ਵੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ ਜਿੱਦਾਂ ਪਹਿਲਾਂ ਕਾਂਗਰਸ ਜਾਂ ਬੀਜੇਪੀ ਦੀ ਸੈਂਟਰ ਤੋਂ ਚੱਲਦੀ ਪਾਰਟੀਆਂ ਸੀ ਇਸੇ ਤਰ੍ਹਾਂ ਜਿੰਦੂ ਸਾਡੀ ਇਹ ਵੀ ਪਾਰਟੀ ਸੈਂਟਰਲਾਈਜ਼ ਦਿੱਲੀ ਤੋਂ ਚੱਲਦੀ ਆ ਔਰ ਜਿਹੜੀ ਪੰਜਾਬ ਦੀ ਵੱਡੇ ਪੱਧਰ ਤੇ ਜਿਹੜੀ ਲੁੱਟ ਖਸੁੱਟ ਹੋ ਰਹੀ ਸੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਅੱਜ ਉਸ ਪੰਜਾਬ ਦੇ ਦਰਦ ਨੂੰ ਅਸੀਂ ਸਮਝਦੇ ਹੋਇਆ ਅੱਜ ਅਸੀਂ ਜਿਹੜੀ ਵਾਰਤ ਪੰਜਾਬ ਦੀ ਜਿਹੜੀ ਪਾਰਟੀ ਉਹ ਜੁਆਇਨ ਕੀਤੀ ਅਲਵਦਾ ਕਹਿ ਕੇ ਸੋ ਸਾਨੂੰ ਬਹੁਤ ਆਸ ਸੀ ਇਹਦੇ ਕੋਲੋਂ ਪਰ ਉਹਨਾਂ ਆਸਾਂ ਨੂੰ ਜਿਹੜਾ ਉਹ ਬੂਰ ਨਹੀਂ ਪਿਆ